ਸਾਬਰ ਸਾਹਿਬ ਦੀ ਚੌਖਟ, ਕਵਾਲੀ ਵਾਲੇ ਦੇ ਬੋਲ ਆ, साबर की चौखट पर दुखियों का किनारा है, साबर की चौखट पर दुखियों का किनारा है। ਸਾਧ ਸੰਗਤ ਜੀ, ਉਹ ਚੌਖਟ ਆ, ਜਦੋਂ ਮਰ ਸੰਗਤਾਂ ਆਉਂਦੀਆਂ, ਮਹਾਰਾਜ ਦੀ ਚੌਖਟ 'ਚ ਆਣ ਕੇ ਮੱਥਾ ਟੇਕਦੀਆਂ ਤੇ ਮਹਾਰਾਜ ਜੀ ਤੋਂ ਆਸ਼ੀਰਵਾਦ ਲੈਂਦੀਆਂ ਤੇ ਦੁੱਖਾਂ ਅੱਗੇ ਕਲੀਅਰ ਸ਼ਰੀਫ਼ ਤੁਹਾਡੇ ਸਾਹਮਣੇ ਹੀ ਹੈ ਸਾਰਾ, ਤੁਹਾਨੂੰ ਸਾਰੀ ਸੰਗਤ ਨੂੰ ਪਤਾ ਹੀ ਹੈ। ਤੇ ਜੋ ਜੋ ਦੱਸਿਆ ਚੜ੍ਹਦੀਆਂ। ਸਾਬਰ ਸਾਹਿਬ ਦੀ ਚੌਖਟ, ਕਵਾਲੀ ਵਾਲੇ ਦੇ ਬੋਲ ਆ, साबर की चौखट पर दुखियों का किनारा है, साबर की चौखट पर दुखियों का किनारा है। ਸਾਧ ਸੰਗਤ ਜੀ, ਉਹ ਚੌਖਟ ਆ, ਜਦੋਂ ਮਰ ਸੰਗਤਾਂ ਆਉਂਦੀਆਂ, ਮਹਾਰਾਜ ਦੀ ਚੌਖਟ 'ਚ ਆਣ ਕੇ ਮੱਥਾ ਟੇਕਦੀਆਂ ਤੇ ਮਹਾਰਾਜ ਜੀ ਤੋਂ ਆਸ਼ੀਰਵਾਦ ਲੈਂਦੀਆਂ ਤੇ ਦੁੱਖਾਂ ਅੱਗੇ ਕਲੀਅਰ ਸ਼ਰੀਫ਼ ਤੁਹਾਡੇ ਸਾਹਮਣੇ ਹੀ ਹੈ ਸਾਰਾ, ਤੁਹਾਨੂੰ ਸਾਰੀ ਸੰਗਤ ਨੂੰ ਪਤਾ ਹੀ ਹੈ। ਤੇ ਜੋ ਜੋ ਦੱਸਿਆ ਚੜ੍ਹਦੀਆਂ ਕਲਾ, ਖੁਸ਼ੀਆਂ, ਮਹਾਰਾਜ ਚੜ੍ਹਦੀਆਂ ਕਲਾ ਰੱਖਣ, ਚੜ੍ਹਦੀਆਂ ਕਲਾ ਰੱਖਣ, ਚੜ੍ਹਦੀਆਂ ਕਲਾ ਰੱਖਣ।
ਚਾਹ ਪੀਓ ਸਾਰੇ ਜਾਣੇ ਜੀ।